ਅੰਮ੍ਰਿਤਸਰ ਦੀ heritage ਸਟ੍ਰੀਟ ਤੇ ਵੇਖਣ ਨੂੰ ਮਿਲੀ ਅਵਾਰਾ ਕੁੱਤਿਆਂ ਦੀ ਭਰਮਾਰ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਅਵਾਰਾ ਕੁੱਤਿਆਂ ਤੋਂ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਹਨ। ਇਸੇ ਤਹਿਤ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਉਹਨਾਂ ਦੇ ਧਿਆਨ ਵਿੱਚ ਮਾਮਲਾ ਆਇਆ ਹੈ, ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਵੇਖੋ ਜੀ, ਪਹਿਲੀ ਗੱਲ ਤੇ ਜੀ ਅਸੀਂ ਖਲੋਤੇ ਹਾਂ ਹੈਰੀਟੇਜ ਸਟ੍ਰੀਟ 'ਚ, ਦਰਬਾਰ ਸਾਹਿਬ। ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ ਜੀ। ਪਹਿਲੀ ਗੱਲ ਤੇ ਕਾਰਪੋਰੇਸ਼ਨ ਨੇ ਚਲੋ ਵਧੀਆ ਕੰਮ ਕੀਤਾ, ਜਿਹੜੀਆਂ ਰੇਹੜੀਆਂ ਰੂੜੀਆਂ ਇੱਥੇ ਚੁੱਕੇ ਗਏ ਆ, ਅੱਡੇ ਚੁੱਕੇ ਗਏ, ਵੀ ਚਲੋ ਸੰਗਤ ਨੂੰ ਵੀ ਕੋਈ ਮੁਸ਼ਕਿਲ ਨਹੀਂ ਆ। ਹੁਣ ਮੁਸ਼ਕਿਲ ਇੱਥੇ ਇਹ ਆ ਵੀ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ, ਇਹਦੇ ਬਾਰੇ ਕੋਈ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਨੇ ਇਹ ਥੋੜ੍ਹਾ ਜਿਹਾ ਸੋਚਣ। ਠੀਕ ਹੈ ਜੀ, ਕੋਈ ਬਾਹਰੋਂ ਬੰਦਾ ਆਇਆ ਇੱਥੋਂ, ਵਰਲਡ ਵਰਲਡ ਤੋਂ ਦੁਨੀਆ ਇੱਥੇ ਘੁੰਮਣ ਵਾਸਤੇ ਆਉਂਦੀ ਹੈ, ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਤੇ ਜੇ ਉਹਨਾਂ ਨੂੰ ਕੁੱਤੇ ਪਰੇਸ਼ਾਨ ਕਰਨਗੇ ਜਾਂ ਉਹਨਾਂ ਦੀ ਲੱਤ ਫੜਨ ਜੇ ਕਿਸੇ ਦਾ, ਦੇਖੋ ਜੀ, ਕਿਤੇ ਕੁੱਤੇ ਨੂੰ ਜਿਹੜਾ ਵੱਢਿਆ ਆ, ਉਹਦਾ ਤੁਹਾਨੂੰ ਪਤਾ ਵੀ ਕਾਫੀ ਲੰਮਾ ਇਲਾਜ ਚੱਲਦਾ ਉਹਦਾ। ਠੀਕ ਹੈ ਜੀ, ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਵਾ ਵੀ ਕੁੱਤਿਆਂ ਬਾਰੇ ਥੋੜ੍ਹੀ ਜਿਹੀ ਦੇਖਭਾਲ ਕਰਨੀ ਚਾਹੀਦੀ ਲੋਕਾਂ ਦੀ ਔਰ ਕੁੱਤਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਫੜੇ ਜਾਣੇ ਚਾਹੀਦੇ ਕੁੱਤੇ।
ਵੀ ਇਹਨਾਂ ਦੇ ਸ਼ਹਿਰ ਦਾ ਅਕਸ ਵੀ ਖਰਾਬ ਹੁੰਦਾ ਕਿ ਦੁਨੀਆ ਦੂਰੋਂ ਦੂਰੋਂ ਆਉਂਦੀ, ਫਿਰ ਉਹਨੇ ਜਦੋਂ ਅਵਾਰਾ ਕੁੱਤੇ ਮਗਰ ਭੱਜਦੇ ਉਹਨਾਂ ਦੇ ਕੋਈ।
ਭਾਜੀ, ਗਲਤ ਅਸਰ ਤੇ ਪੈਂਦਾ ਹੀ ਆ। ਇੱਕ ਤੇ ਦਰਬਾਰ ਸਾਹਿਬ ਦੇ ਲਾਗੇ ਚਾਗੇ ਵੇਖੋ ਤੁਸੀਂ ਕਿੰਨੀਆਂ ਗੰਦ ਹੈ, ਕਿੰਨਾ ਕੂੜਾ ਕਰਕਟ ਹੈ। ਦੂਜੇ ਕੁੱਤੇ ਤੰਗ ਪਰੇਸ਼ਾਨ ਕਰਨਗੇ ਤਾਂ ਲੋਕਾਂ ਨੇ ਕੀ ਸੋਚਣਾ ਹੈ? ਲੋਕਾਂ ਨੇ ਇਹੀ ਸੋਚਣਾ ਵੀ ਅੰਮ੍ਰਿਤਸਰ ਗਏ ਸੀ, ਸਾਨੂੰ ਕੁੱਤੇ ਨੇ ਕੱਟਿਆ ਹੈ, ਤੇ ਕੀ ਉਹ ਪ੍ਰੈਸ਼ਰ ਪਏਗਾ ਦਰਬਾਰ ਸਾਹਿਬ ਬਾਰੇ ਦਾ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਵੀ ਥੋੜ੍ਹਾ ਇਸ ਕਰਕੇ ਇਹਦੇ ਬਾਰੇ ਸੋਚਣਾ ਚਾਹੀਦਾ ਜੀ।
ਠੀਕ। ਗੱਲ ਕੀਤੀ ਜਾਏ heritage street ਦੀ, ਤੇ ਇੱਥੇ ਕੁੱਤਿਆਂ ਦੀ ਬੜੀ ਭਰਮਾਰ ਹੈਗੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿੰਦਾ ਬਹੁਤ ਚੰਗੀ ਸੋਚ ਜਿਹੜੀ ਮੀਡੀਆ ਵਾਲੇ, ਤੁਹਾਡੇ ਬਹੁਤ ਧੰਨਵਾਦ ਜਿਹੜਾ ਇਹ ਗੱਲ ਤੁਸੀਂ ਸਟੈਪ ਚੁੱਕਿਆ, ਇਹ ਤੁਹਾਡਾ ਬਹੁਤ ਧੰਨਵਾਦ ਹੈ। ਤੇ ਕੁੱਤਿਆਂ ਦਾ ਇੱਥੇ ਬਹੁਤ ਬੁਰਾ ਹਾਲ ਹੈ। ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿਚਾਰੇ ਦੇ ਕੱਪੜੇ ਪਾੜ ਜਾਂਦੇ ਆ, ਕੋਈ ਲੱਤਾਂ ਤੋਂ ਫੜਦੇ ਆ ਤੇ ਲੋਕੀ ਡਰਦੇ ਆ। ਇਸ ਵੇਲੇ ਇੰਨਾ ਬੰਦੇ ਦਾ ਡਰ ਨਹੀਂਗਾ ਜਿੰਨਾ ਇਸ ਵੇਲੇ ਕੁੱਤਿਆਂ ਦਾ ਡਰ ਹੈ। ਤੇ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਕਰੋ ਕਿ ਕੁੱਤੇ ਜਿਹੜੇ ਨੇ ਇਹਨਾਂ ਵਾਸਤੇ ਕੋਈ ਨਾ ਕੋਈ ਕੰਟਰੋਲ ਹੋਣਾ ਚਾਹੀਦਾ।
ਕੀ ਪਰੇਸ਼ਾਨੀ ਕੀ ਆਉਂਦੀ ਕੁੱਤੇ ਕਾਰਨ ਲੋਕਾਂ ਨੂੰ, ਜਿਹੜੇ ਯਾਤਰੀ ਬਾਹਰੋਂ ਆਉਂਦੇ, ਕੀ ਪਰੇਸ਼ਾਨੀ ਕੀ ਹੈ?
ਭਾਈ, ਪਰੇਸ਼ਾਨੀ ਇਹ ਰਾਤ ਨੂੰ ਸਾਰੇ ਇੱਕ ਗਰੁੱਪ ਜਿਹਾ ਬਣਿਆ ਹੁੰਦਾ, ਪੈ ਜਾਂਦੇ ਆ ਕੁੱਤੇ। ਇਹ ਸਾਰੇ ਇੱਕ ਥੋੜ੍ਹੀ ਹੈ, ਸਾਰੇ ਏਕਤਾ ਕਰ ਲੈਂਦੇ ਆ, ਇਹ ਪੈ ਜਾਂਦੇ ਆ ਲੋਕਾਂ ਨੂੰ। ਇਹ ਜਿਹੜੇ ਬਾਹਰੋਂ ਯਾਤਰੂ ਆਉਂਦੇ ਆ, ਕਈਆਂ ਦੇ ਕੱਪੜੇ ਪਾੜ ਜਾਂਦੇ ਆ ਵਿਚਾਰੇ ਲੇਡੀਆਂ ਦੇ, ਕਈ ਕਈ ਵਾਰ ਇਸ ਤਰ੍ਹਾਂ ਹੁੰਦਾ ਤੇ ਬਹੁਤ ਪਰੇਸ਼ਾਨੀ।
ਕਰੋੜਾਂ ਰੁਪਈਏ ਲਗਾ ਕੇ ਬਣਾਇਆ heritage street, ਤੇ ਉਹ ਇਹਦੀ ਹੋਣਾ ਨਹੀਂ ਚਾਹੀਦਾ ਸਾਂਭ ਸੰਭਾਲ ਹੋਵੇ, ਜੇ ਕੁੱਤਿਆਂ ਦਾ ਵੀ ਇੱਥੇ ਨਾ ਹੋਣ ਵੀ ਕੋਈ ਚੀਜ਼ ਬੰਦਾ ਹੋਵੇ ਜਿਹੜਾ ਉਹਨਾਂ ਨੂੰ ਭਜਾਵੇ ਇੱਥੋਂ, ਜਾਂ ਕੋਈ ਕਾਰਪੋਰੇਸ਼ਨ ਇਹਦੇ ਉੱਪਰ ਠੱਲ੍ਹ ਪਾਵੇ ਕੋਈ ਚੀਜ਼ ਦੇ ਉੱਪਰ।
ਵੇਖੋ ਜੀ, ਇਹਦੇ 'ਚ ਜ਼ਰੂਰ ਕੋਈ ਨਾ ਕੋਈ ਨੂੰ ਸਰਕਾਰ ਨੂੰ ਕਿਹੋ ਜਿਹਾ ਚਾਹੀਦਾ। ਕੁੱਤੇ ਫੜਦੇ ਆ, ਫੜ ਕੇ ਇੱਥੋਂ ਫੜ ਕੇ ਅੱਗੇ ਜਾ ਕੇ ਛੱਡ ਦਿੰਦੇ ਆ। ਕੋਈ ਤਾਂ ਇਹਨਾਂ ਦਾ ਕੋਈ ਢੁਕਵਾਂ ਹੱਲ ਹੋਣਾ ਚਾਹੀਦਾ ਜਿਹੜਾ ਕੁੱਤਿਆਂ ਦਾ, ਯਾਨੀ ਕਿ ਕੋਈ ਨਾ ਕੋਈ ਇਹਨਾਂ ਦਾ ਕੋਈ ਸਾਧਨ ਹੋਣਾ ਚਾਹੀਦਾ। ਵੇਖੋ, ਪਹਿਲੇ ਕੁੱਤਿਆਂ ਦੇ ਵਾਸਤੇ ਕੰਟਰੋਲ ਸੀ, ਹੁਣ ਜਿੰਨਾ ਵਾਸਤੇ ਬੰਦੇ ਤੇ ਮਰਦੇ ਪਏ ਆ ਤੇ ਕੁੱਤਿਆਂ ਨੂੰ ਬਚਾਉਂਦੇ ਪਏ ਆ। ਤੇ ਬੰਦਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਪਹਿਲੇ ਕੁੱਤਿਆਂ ਵਾਸਤੇ ਕੋਈ ਕੰਟਰੋਲ ਸੀ, ਕੁੱਤਿਆਂ ਨੂੰ ਮਾਰਿਆ ਜਾਂਦਾ ਸੀ, ਹੁਣ ਕੁੱਤਿਆਂ ਨੂੰ ਮਾਰਿਆ ਜਾਂਦਾ। ਲੇਕਿਨ ਕਮ ਸੇ ਕਮ ਜਿਹੜੇ ਕੁੱਤੇ ਨੇ ਉਹਨਾਂ ਦੇ ਮਾਰੋ, ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਨਸਬੰਦੀ ਕੀਤੀ ਜਾਵੇ। ਉਹ ਕਰਦੇ ਗਏ, ਮੈਂ ਖਾਨਾ ਪੂਰੀ ਕਰਦੇ ਆ ਮੇਰਾ ਖਿਆਲ, ਤੇ ਫੇਰ ਛੱਡ ਦਿੰਦੇ ਆ, ਫਿਰ ਉਹ ਕੁੱਤੇ, ਫਿਰ ਕੁੱਤੇ ਉਸ ਤਰ੍ਹਾਂ ਬੱਚੇ ਫਿਰ ਜੰਮਦੇ ਆ।
ਤੇ ਹੋਣਾ ਕੀ ਚਾਹੀਦਾ ਇੱਥੇ ਹੁਣ heritage street 'ਚ?
heritage 'ਤੇ ਇਹੀ ਹੋਣਾ ਚਾਹੀਦਾ ਕਿ ਸਰਕਾਰ ਨੂੰ ਕੋਈ ਨਾ ਕੋਈ ਰਾਤ ਨੂੰ ਕੋਈ ਨਾ ਕੋਈ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਗਾਰਡ ਨੇ, ਇਹਨਾਂ ਬਾਰੇ ਵਾਸਤੇ ਵੀ ਕੋਈ ਨਾ ਕੋਈ ਰੱਖਣੇ ਚਾਹੀਦੇ ਸਿਕਿਉਰਿਟੀ ਗਾਰਡ, ਕੋਈ ਨਾ ਕੋਈ ਬੱਚਿਆਂ ਨੂੰ ਯਾਨੀ ਕਿ ਕੋਈ ਨਾ ਕੋਈ ਕਿਸੇ ਨੂੰ ਕੰਮ ਮਿਲ ਜੇ ਤੇ ਨਾਲੇ ਐਸੇ ਬਹਾਨੇ ਨਾਲ ਕੁੱਤੇ ਖਾਸ ਕਰਕੇ ਜਿਹੜੇ ਲੋਕਾਂ ਦੇ ਲੋਕੀ ਬਾਹਰ ਜਾਂਦੇ, ਜਿਹੜੇ ਬਾਹਰੋਂ ਯਾਤਰੂ ਆਉਂਦਾ। ਵੇਖੋ, ਅਸੀਂ ਤੁਹਾਨੂੰ ਇੱਥੇ ਗੱਲ ਕਰਾਂਗੇ ਕਿ ਇੱਥੇ ਰਹਿੰਦੇ ਹਾਂ ਤੇ ਜਿਹੜਾ ਬਾਹਰੋਂ ਯਾਤਰੂ ਆਉਂਦਾ ਉਹ ਇਸ ਬਾਰੇ ਉਹ ਵਿਚਾਰਾ ਕੁੱਤੇ ਨੂੰ ਜੋ ਲੱਤ ਵੱਢੀ ਜਾਂਦੀ ਹੈ, ਉਹ ਘਰ ਚਲ ਜਾਂਦਾ ਜੋ ਕੁੱਤਾ ਵੱਢਦਾ।
ਉਹਨਾਂ ਅਕਸ਼ ਵੀ ਖਰਾਬ ਹੁੰਦਾ ਸ਼ਹਿਰ ਦਾ ਜੀ, ਵੀ ਉਹਨਾਂ ਕਹਿਣਾ ਵੀ ਮੈਂ ਮੱਥਾ ਟੇਕਣ ਗਿਆ ਜਾਂ ਅੰਮ੍ਰਿਤਸਰ ਗਿਆ ਸੀ ਮੇਰੇ ਜੋ।
ਬਾਈ ਜੀ, ਗੁਰੂ ਰਾਮਦਾਸ ਦੀ ਨਗਰੀ ਖਾਲਸਾ ਜੀ, ਕਿਉਂ ਨਹੀਂ ਭਾਈ ਬਾਊ ਜੀ। ਇਹ ਤੇ ਦੱਸੋ, ਇਹ ਤਾਂ ਮੈਂ ਤੁਹਾਡਾ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੀ ਗੱਲ ਸਟੈਪ ਤੁਸੀਂ ਚੁੱਕਿਆ ਤੇ ਤੁਹਾਡਾ ਬਹੁਤ ਧੰਨਵਾਦ ਹੈ। ਇਹ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਜ਼ਰੂਰ ਧਿਆਨ ਕਰਨ।
ਇਹ heritage street ਵਿਰਾਸਤੀ ਮਾਰਗ ਤੇ ਕਾਫੀ ਕੁੱਤਿਆਂ ਦਾ ਹੈਗਾ ਗੜ੍ਹ ਬਣਿਆ ਹੋਇਆ, ਕੀ ਇਹਦੇ ਨਾਲ ਨੁਕਸਾਨ ਕੀ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਜੀ?
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੁੱਤਿਆਂ ਨੂੰ ਜਿਹੜਾ ਹੈ ਇੱਥੋਂ ਦਰਬਾਰ ਸਾਹਿਬ ਦੇ ਲਾਗੋਂ ਜੋ ਆਉਂਦੀ ਜਾਂਦੀ ਸੰਗਤ ਹੈ ਤੇ ਉਹਨਾਂ ਨੂੰ ਮਤਲਬ ਇਹ ਆ ਵੀ ਡਰ ਲੱਗਦਾ ਹੈ ਕਿਤੇ ਕੱਟ ਨਾ ਦੇਣ ਇਹਨਾਂ ਕੁੱਤਿਆਂ ਨੂੰ। ਤੇ ਜਿਹੜਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਿਹੜਾ ਵੱਖਰੀ ਜਗ੍ਹਾ 'ਤੇ ਰੱਖਿਆ ਜਾਵੇ ਕਿ ਜੋ ਆਉਂਦੀ ਜਾਂਦੀ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਦਰਸ਼ਨ ਕਰਨ ਆਉਂਦੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤੀ ਹੈ।
ਦੇਖੋ, ਸਾਡਾ ਜਿਹੜਾ ਅਵਾਰਾ ਕੁੱਤਿਆਂ ਨੂੰ ਲੈ ਕੇ ਜੋ ਪਾਲਿਸੀ ਹੈ, ਉਹਦੇ ਤਹਿਤ ਇਹ ਹੈ ਕਿ ਅਸੀਂ ਜਿਹੜੀ ਕੁੱਤਿਆਂ ਦੀ ਨਸਬੰਦੀ ਕਰ ਸਕਦੇ ਹਾਂ, ਉਹਦੇ ਲਈ ਨਸਬੰਦੀ ਜਿਹੜੀ ਅਸੀਂ ਕੀਤੀ ਜਾ ਰਹੀ ਹੈ। ਤੋ ਇਹ ਜਿਹੜਾ ਉਹੀ ਉਹਦਾ ਹੱਲ ਹੈ ਕਿ ਅਸੀਂ ਉਹਨਾਂ ਦੀ ਪਾਪੂਲੇਸ਼ਨ ਨੂੰ ਰੋਕ ਸਕਦੇ ਹਾਂ, ਤੇ ਜੇ ਉਹ heritage ਵਾਕ ਦੇ ਉੱਤੇ ਇਸ ਤਰ੍ਹਾਂ ਦਾ ਹੈਗਾ ਤੇ ਉੱਥੇ ਵੀ ਅਸੀਂ ਜਿਹੜਾ ਪਹਿਲ ਦੇ ਆਧਾਰ 'ਤੇ ਨਸਬੰਦੀ ਕਰਾਵਾਂਗੇ, ਸੋ that ਉਹਨਾਂ ਦੀ ਪਾਪੂਲੇਸ਼ਨ ਨੂੰ ਜਿਹੜਾ ਰੋਕਿਆ ਜਾ ਸਕੇ।
ਠੀਕ।